ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪਵਿੱਤਰ ਬਾਈਬਲ ਦੇ ਪਵਿੱਤਰ ਵਚਨਾਂ ਵੱਲ ਦੇਖੀਏ। ਮਤੀ ਅਠਾਰਾਂ ਅਧਿਆਇ ਉਸ ਦਾ ਉੱਨੀ ਅਤੇ ਵੀਹ ਵਚਨ ਦੱਸਦਾ ਹੈ, ਫਿਰ ਮੈਂ ਤੁਹਾਨੂੰ ਆਖਦਾ ਹਾਂ, ਜੋ ਤੁਹਾਡੇ ਵਿੱਚੋਂ ਦੋ ਜਣੇ ਧਰਤੀ ਉੱਤੇ ਕਿਸੇ ਕੰਮ ਲਈ ਮਿਲ ਕੇ ਬੇਨਤੀ ਕਰਨ ਤਾਂ ਮੇਰੇ ਪਿਤਾ ਵੱਲੋਂ ਜਿਹੜਾ ਸਵਰਗ ਵਿੱਚ ਹੈ ਉਹਨਾਂ ਲਈ ਕੀਤਾ ਜਾਵੇਗਾ। ਆਮੀਨ। ਅਤੇ ਵੀਹ ਵਚਨ ਦੱਸਦਾ ਹੈ, ਕਿਉਂਕਿ ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਉੱਤੇ ਇਕੱਠੇ ਹੋਣ, ਉੱਥੇ ਮੈਂ ਉਹਨਾਂ ਦੇ ਵਿਚਕਾਰ ਹਾਂ। ਆਮੀਨ। ਅਤੇ ਮਤੀ ਇੱਕੀ ਅਧਿਆਇ ਉਸ ਦਾ ਬਾਈ ਵਚਨ ਦੱਸਦਾ ਹੈ, ਤੇ ਸਭ ਕੁਝ ਜੋ ਤੁਸੀਂ ਨਿਸ਼ਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ ਸੋ ਪਾਓਗੇ। ਆਮੀਨ। ਆਓ ਅਸੀਂ ਪ੍ਰਾਰਥਨਾ ਕਰੀਏ ਪਰਮੇਸ਼ਰ ਦੇ ਅੱਗੇ, ਘੁਟਨਿਆਂ ਦੇ ਬਲ ਆ ਕੇ ਪਰਮੇਸ਼ਰ ਦੇ ਅੱਗੇ ਪਵਿੱਤਰਤਾਈ ਦੇ ਜੀਵਨ ਦੇ ਲਈ ਆਪਣੇ ਪਾਪਾਂ ਨੂੰ ਮੰਨ ਕੇ, ਅੰਗੀਕਾਰ ਕਰਕੇ, ਗ੍ਰਹਿਣ ਕਰਕੇ ਇਹਨਾਂ ਵਚਨਾਂ ਨੂੰ, ਕਿ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ ਇਹਨਾਂ ਵਚਨਾਂ ਨੂੰ ਹਰ ਰੋਜ਼ ਆਪਣੀ ਪ੍ਰਾਰਥਨਾ ਦੇ ਵਿੱਚ ਸ਼ਾਮਲ ਕਰੋ। ਅਤੇ ਜੋ ਵੀ ਅਸੀਂ ਆਪਣੇ ਘਰਾਂ ਦੇ ਲਈ ਮੰਗਦੇ ਹਾਂ, ਆਪਣੇ ਜੀਵਨਾਂ ਦੇ ਵਿੱਚ ਮੰਗਦੇ ਹਾਂ, ਪਰਮੇਸ਼ਰ ਦੇ ਵਚਨ ਦੇ ਅਨੁਸਾਰ ਆਪਣੇ ਵਿਸ਼ਵਾਸ ਦੇ ਨਾਲ ਜੋ ਪਰਮੇਸ਼ਰ ਤੋਂ ਤੁਸੀਂ ਮੰਗੋਗੇ ਸੱਚੇ ਮਨ ਨਾਲ, ਪਵਿੱਤਰਤਾਈ ਦੇ ਵਿੱਚ, ਸ਼ੁੱਧਤਾ ਦੇ ਵਿੱਚ, ਪਰਮੇਸ਼ਰ ਉਹ ਸੱਚਾ ਹੈ, ਉਹ ਆਦਰਯੋਗ ਪਰਮੇਸ਼ਰ ਹੈ, ਜੀਵਿਤ ਪਰਮੇਸ਼ਰ ਹੈ। ਉਹ ਤੁਹਾਡੀ ਪ੍ਰਾਰਥਨਾਵਾਂ ਦਾ ਉੱਤਰ ਵੀ ਹਾਂ ਅਤੇ ਆਮੀਨ ਦੇ ਵਿੱਚ ਦੇਵੇਗਾ। ਆਓ ਅਸੀਂ ਪ੍ਰਾਰਥਨਾ ਕਰੀਏ ਹਰ ਇੱਕ ਜੀਵਨ ਦੇ ਲਈ। ਪਰਮੇਸ਼ਰ ਤੇਰੇ ਅੱਗੇ ਦੀਨ ਹੋ ਕੇ, ਨਮਰ ਹੋ ਕੇ ਪ੍ਰਾਰਥਨਾ ਕਰਦੇ ਹਾਂ। ਪਰਮੇਸ਼ਰ ਹਰ ਇੱਕ ਜੀਵਨ ਨੂੰ ਵਿਸ਼ਵਾਸਯੋਗ ਬਣਾ ਦੇ। ਪਰਮੇਸ਼ਰ ਤੇਰੇ ਵਚਨਾਂ ਤੇ ਚੱਲਣ ਵਾਲੇ ਬਣ ਜਾਣ। ਪਰਮੇਸ਼ਰ ਹਰ ਇੱਕ ਜੀਵਨ ਨੂੰ ਇੱਕ ਨਵਾਂ ਜੀਵਨ ਦੇ ਪਰਮੇਸ਼ਰ, ਅਤੇ ਵਿਸ਼ਵਾਸਯੋਗ ਇਹ ਬਣ ਜਾਣ। ਪਰਮੇਸ਼ਰ ਪ੍ਰਭੂ ਹਰ ਇੱਕ ਜੀਵਨ ਦੇ ਵਿੱਚ ਆਸ਼ੀਸ਼ ਅਤੇ ਬਰਕਤ ਦੇ ਪਰਮੇਸ਼ਰ, ਅਤੇ ਇਹਨਾਂ ਦੇ ਹਿਰਦਿਆਂ ਨੂੰ ਸ਼ੁੱਧ ਅਤੇ ਪਵਿੱਤਰਤਾਈ ਦਾ ਜੀਵਨ ਦੇ ਪਰਮੇਸ਼ਰ, ਤਾਂ ਜੋ ਤੇਰੇ ਵਚਨਾਂ ਦੇ ਨਜ਼ਦੀਕ ਆ ਸਕਣ ਅਤੇ ਉਹਨਾਂ ਤੇ ਚੱਲਣ ਵਾਲੇ ਬਣ ਸਕਣ। ਪਰਮੇਸ਼ਰ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।